ਅਹ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਜਰਸੀ ਵੈੜ ਸੇਲ ਲਈ ਲੈ ਕੇ ਆਏ ਜੀ, ਤਾਜੀ ਸੂਈ ਆ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ?
ਪੂਰੇ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਨਿਹਾਲ ਸਿੰਘ ਵਾਲਾ।
ਹੂੰ ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਆਪਣਾ ਭਦੌੜ ਸ਼ਹਿਰ ਆ ਗਿਆ ਆਪਾਂ ਨੂੰ ਤੇ ਨਿਹਾਲ ਸਿੰਘ ਵਾਲਾ ਆ ਗਿਆ।
ਹੂੰ ਮੋਬਾਈਲ ਨੰਬਰ ਬੋਲ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਜਰਸੀ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਈ ਆ ਆਪਾਂ, ਡਾਕਟਰ।
ਠੀਕ ਆ, ਕਦੋਂ ਸੂਈ ਆ ਬਾਈ?
ਹਾਂ, ਇਹ ਸੂਈ ਆ ਰਾਤ ਤਿੰਨ ਵਜੇ।
ਰਾਤ। ਬੱਚਾ ਕੀ ਦੇਤਾ?
ਤਿੰਨ ਵਜੇ ਬੱਸਾ ਦੇਤਾ। ਆ ਦੇ, ਰਾਤ ਤਿੰਨ ਵਜੇ ਸੂਈ ਆ।
ਬੱਚਾ ਦੇਤਾ ਬਾਈ। ਠੀਕ।
ਲੈ ਜਮਾ ਜਮਾ ਹੀ ਗਿੱਲਾ ਗਾ ਪਾਣੀ, ਰਾਤ ਹੀ ਸੂਈ ਆ।
ਹੂੰ ਨਾੜੂਆ ਨਾਲ ਆ ਨਾ। ਹੂੰ ਠੀਕ ਆ। ਤੇ ਜੇਰ ਜੂਰ ਪੈ ਗਈ?
ਜੇਰ ਦੀ ਗਾਰੰਟੀ, ਹਾਂ ਵੀਡੀਓ ਬਣਾਈ ਜੀ।
ਓਕੇ ਬਾਈ, ਠੀਕ ਆ। ਕੱਦ ਚੰਗਾ, ਬਰੀਡ ਚੰਗੀ ਆ। ਤੇ ਕਿੰਨਾ ਕੁ ਬੋਲਾ ਬਾਈ ਨੇ ਕੱਢਿਆ ਫਿਰ?
ਬੋਲਾ ਆਪਾਂ ਕੱਢੇਗਾ ਡੇਢ ਜੱਗ
ਓਕੇ ਬਾਈ, ਠੀਕ ਆ, ਓਕੇ।
ਹੁਣ ਸੁਬਾਹ, ਇਹਨੂੰ ਚੰਗਾ ਕੇ।
ਖੋਲ ਦੇ ਬਾਈ, ਤੋਰ ਦੇ ਮਾੜੀ ਜੀ। ਥਣ ਬਹੁਤ ਚੰਗਾ ਲੱਗਿਆ, ਕੱਲਾ ਕੱਲਾ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ। ਕੱਦ ਚੰਗਾ, ਬਰੀਡ ਚੰਗੀ ਆ, ਫੇਸ ਚੰਗਾ, ਚਮਕ ਚਮਕ ਚੰਗੀ ਆ। ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਘੱਟ ਆ ਬਾਈ। ਤੇ ਬਾਕੀ ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਟ ਫੁੱਲ ਆਊ।
ਐਨ ਉਹ ਚਮਕ ਤਾਂ ਬਹੁਤ ਜਿਹਾ ਡਾਕਟਰ, ਰੰਗ ਦੇਖੀ ਤੂੰ ਬਾਹਰ, ਇਹਦਾ ਨਵਾਈ ਨਹੀਂ ਉਵੇਂ ਲਿਬੜੀ ਤਿਬੜੀ ਆ ਵਿਚਾਰੀ,
ਹਾਂ, ਹੂੰ ਸਹੀ ਗੱਲ ਆ। ਲੈ ਕਲਰ ਦੇਖੋ ਬਈ, ਅਸਲ ਜਰਸੀ ਵਾਲਾ ਕਲਰ ਹੈ। ਕਿਆ ਬਾਤ ਆ ਬਈ। ਲੇਵਾ ਲੂਵਾ ਬਹੁਤ ਆ ਨਾ ਕਰਮ ਵਾਲੀ ਦਾ।
ਇਹਦਾ ਐਨ ਤੁਰਿਆ ਨਹੀਂ ਜਾਂਦਾ ਤਾਂ।
ਠੀਕ ਆ ਬਈ।
ਲੈ ਕੱਦ ਬੰਨਾ ਦੇਖ ਲੈ ਡਾਕਟਰ, ਫੁੱਲ ਆ।
ਹਾਂ, ਕੱਦ ਦਾ ਅੰਦਾਜ਼ਾ ਲਾ ਲਿਓ ਬਾਈ, ਬਰਾਬਰ ਖੜਾ।
ਐ ਨਾ ਕਹੇ ਵੀ ਸੂਟ ਹੈ ਤਾਂ ਮੰਨੇ ਹੀ ਨਾ, ਬੇਲ ਬਥੇਰੀ ਆ,
ਹੂੰ ਸਹੀ ਗੱਲ ਆ ਬਾਈ। ਚਵਾਈ ਕਿਵੇਂ ਆ ਕਰਮ ਵਾਲੀ ਦੀ?
ਦਵਾਈ ਪੂਰੀਆਂ ਮੋਟੀਆਂ ਧਾਰਾਂ,
ਠੀਕ ਆ ਬਾਈ। ਫੇਸ ਫੂਸ ਬੜਾ ਚੰਗਾ ਬਾਈ, ਕਲਰ ਬੜਾ ਚੰਗਾ, ਚਮਕ ਪੂਰੀ ਆ ਕਰਮ ਵਾਲੀ ਤੇ।
ਪੂਰੀ ਚਮਕ ਦਮਕਲੀ ਆ।
ਹੂੰ ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ ਆ, ਬਹੁਤ ਸੋਹਣਾ ਆਰਡਰ ਲੈ, ਕਿਆ ਬਾਤ ਆ। ਬਾਕੀ ਢਿੱਲਾਂ ਢੁੱਲਾਂ ਹਜੇ ਪਈਆਂ ਨੇ, ਸ਼ਾਮ ਤੱਕ ਆਰਡਰ ਹੋਰ ਵੀ ਸੋਹਣਾ ਤਿਆਰ ਕਰ ਲੂ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕਿਆ ਬਾਤ ਆ ਬਾਈ।
ਅਦੇ ਨਾਰਾਂ ਕਿਵੇਂ ਲੈ ਦੁੱਧ ਲਈ ਆ
ਹੂੰ ਥਣ ਹੀ ਬਹੁਤ ਚੰਗਾ, ਪੀੜੀ ਦੇ ਪਾਵੇ ਵਰਗਾ ਥਣ, ਪੂਰੀ ਵਿੱਥੀ ਦੇ ਥਣ ਲੈ।
ਚੰਗਾ ਪੂਰੀ। ਤੇ
ਮੁੱਲ ਕੀ ਆ? ਜਾਇਜ਼।
ਮੁੱਲ ਜਮਾ ਜਾਇਜ਼ ਹੀ ਕਰਨਾ ਆਪਾਂ। ਦੇਖ ਲੈ ਹੁਣ ਇਹ ਬੈੜ ਦਾ ਪੈਂਹਠ ਹਜ਼ਾਰ ਦੀ ਆ, ਕੋਈ ਮੰਨੇ ਨਾ ਨਾ ਮਾਂ ਮੰਨੇ, ਹਾਲ ਲੇਵਾ ਵੀ ਆ, ਸਾਰਾ ਕੁਛ ਆ।
ਠੀਕ ਆ। ਹੂੰ
ਆਪਾਂ ਇਹ ਸਤਵੰਜਾ ਹਜ਼ਾਰ ਦੀ ਸਿਰਫ ਦੇ ਦੇਣੀ
ਚੱਕ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਪੈਂਹਠ ਕਰਾ ਲਓ, ਸਤਵੰਜਾ ਹਜ਼ਾਰ ਦੀ ਬੈੜ ਦੇ ਦਿਆਂਗੇ, ਫਿਰ ਵੀ ਮੌਕੇ ਤੇ ਕੋਈ ਚੱਕਰ ਨਹੀਂ, ਮਾਨਤਾਨ ਹੋ ਜੂਗਾ ਕਿ ਨਹੀਂ ਬਾਈ?
ਆ, ਕਰਾਈ ਚਲੋ ਮਾ- ਮਾੜਾ ਮੋਟਾ ਬਸ।
ਹੂੰ ਠੀਕ ਹੈ ਬਾਈ। ਕੱਦ ਵਾਲੀ ਵਹਿੜ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਸਾਰੀਆਂ ਗੱਲਾਂ ਓਕੇ ਆ ਬਾਈ। ਕਿਸੇ ਵੀਰ ਨੂੰ ਵਹਿੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।